ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਜਿਉ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੇ ਅਤਿ ਪਿਆਰੇ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ
ਕੁਰਸੋਂ ਚਟੀਐ।
ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ
ਕਟੀਐ। ਵਾਹਿਗੁਰੂ ਸਾਹਿਬ ਜੀ। ਗੌੜੀ ਮਹੱਲਾ ਨੌਵਾਂ। ਸਾਧੂ ਰਚਨਾ ਰਾਮ ਬਨਾਈ, ਇਕ ਬਿਨਸੈ ਇਕ ਅਸਤਰ ਮਾਨੈ, ਅਚਰਜ ਲਖਿਓ ਨਾ ਜਾਈ। ਸਾਧੂ ਰਚਨਾ ਰਾਮ ਬਨਾਈ, ਇਕ ਬਿਨਸੈ ਇਕ ਅਸਤਰ ਮਾਨੈ, ਅਚਰਜ ਲਖਿਓ ਨਾ ਜਾਈ। ਰਹਾਉ। ਕਾਮ ਕ੍ਰੋਧ ਮੋਹ ਬਸ ਪ੍ਰਾਨੀ, ਹਰ ਮੂਰਤ ਬਿਸਰਾਈ।
ਝੂਠਾ ਤਨ ਸਾਚਾ ਕਰ ਮਾਨਿਓ, ਜੋ ਸੁਪਨਾ ਰਹਿ ਨਾਈ। ਜੋ ਦੀਸੈ ਸੋ ਸਗਲ ਬਿਨਾਸੈ, ਜੋ ਬਾਦਰ ਕੀ ਛਾਈ। ਜਨ ਨਾਨਕ ਜਗ ਜਾਣਿਓ ਮਿਥਿਆ, ਰਹਿਓ ਰਾਮ ਸਰਨਾਈ। ਜੋ ਦੀਸੈ ਸੋ ਸਗਲ ਬਿਨਾਸੈ, ਜੋ ਬਾਦਰ ਕੀ ਛਾਈ। ਜਨ ਨਾਨਕ ਜਗ ਜਾਣਿਓ ਮਿਥਿਆ, ਰਹਿਓ ਰਾਮ ਸਰਨਾਈ।
ਰਾਜਾਨ ਰਾਜ ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ, ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਈ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦੀਵਾਨ ਵਿੱਚ ਆਪਾਂ ਸਾਰਿਆਂ ਨੇ ਸਰਵਣ ਕੀਤਾ ਸੀ ਨਾਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਦੇ ਕੋਲ ਇੱਕ ਸਾਧੂ ਮੰਡਲੀ ਆਈ। ਸਾਧੂ ਮੰਡਲੀ ਨੇ ਆ ਕੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਜਪ ਤਪ ਬੜੇ ਕਰ ਰਹੇ ਹਾਂ, ਸਾਧਨਾ ਵੀ ਕਰੀ ਜਾ ਰਹੇ ਹਾਂ, ਪਰ ਮਨ ਜਿਹੜਾ ਹੈ ਇਹ ਟਿਕਦਾ ਨਹੀਂ ਹੈ। ਪਿਆਰਿਓ, ਜੇ ਮਨ ਨਾ ਟਿਕੇ ਤਾਂ ਫਿਰ ਸਾਡਾ ਜਿਹੜਾ ਸਰੀਰ ਹੈ ਇਹ ਬੇਚੈਨ ਹੋ ਜਾਂਦਾ ਹੈ।
ਮਨ ਨੂੰ ਟਿਕਾਉਣ ਦੇ ਲਈ ਗੁਰੂ ਨੇ ਗੱਲ ਕਹੀ ਹੈ ਕਿ ਸ਼ਬਦ ਦੇ ਆਸਰੇ ਹੀ ਇਹਨੂੰ ਟਿਕਾਇਆ ਜਾ ਸਕਦਾ ਹੈ। ਸੰਗਤ ਅਸੀਂ ਕਰਦੇ ਹਾਂ, ਗੁਰੂ ਘਰਾਂ ਵਿੱਚ ਜਾਂਦੇ ਹਾਂ, ਕੋਈ ਜਾ ਕੇ ਹੱਥੀਂ ਸੇਵਾ ਕਰ ਰਿਹਾ ਹੈ, ਬਰਤਨ ਸਾਫ਼ ਕਰ ਰਿਹਾ ਹੈ, ਕੋਈ ਝਾੜੂ ਦੇ ਰਿਹਾ ਹੈ, ਕੋਈ ਜੋੜਿਆਂ ਦੀ ਸੇਵਾ ਕਰ ਰਿਹਾ ਹੈ, ਪਰ ਫਿਰ ਵੀ ਮਨ ਜਿਹੜਾ ਹੈ ਉਹ ਟਿਕਾ ਦੇ ਵਿੱਚ ਨਹੀਂ ਆਉਂਦਾ। ਮਨ ਦੀ ਇਹ ਫਿਤਰਤ ਹੈ ਕਿ ਜਦੋਂ ਅਸੀਂ ਗੁਰੂ ਘਰ ਚਲੇ ਗਏ, ਇਹ ਸਾਡੇ ਸਰੀਰ ਨੂੰ ਗੁਰੂ ਘਰ ਦੇ ਵਿੱਚ ਛੱਡ ਕੇ ਦੌੜ ਜਾਂਦਾ। ਅਸੀਂ ਬੈਠੇ ਸਤਸੰਗ ਕਰਦੇ ਹਾਂ, ਸਤਸੰਗ ਸੁਣਦੇ ਹਾਂ, ਪਰ ਜਿਹੜਾ ਮਨ ਹੈ ਇਹ ਵਸ ਵਿੱਚ ਨਹੀਂ ਰਹਿੰਦਾ, ਇਹ ਛੱਡ ਜਾਂਦਾ ਸਰੀਰ ਨੂੰ। ਹੁਣ ਬਾਣੀ ਨੇ ਇਹ ਗੱਲ ਲਿਖੀ ਹੈ ਕਿ ਮਨ ਨੂੰ ਹੀ ਸਮਝਾਉਣਾ ਹੈ, ਸਰੀਰ ਨੂੰ ਨਹੀਂ। ਸਰੀਰ ਕਰਕੇ ਬਾਣੀ ਸੁਣੀ ਵੀ ਗਏ, ਪਰ ਮਨ ਨੇ ਸੁਣਨੀ ਹੈ। ਜੇ ਮਨ ਬਾਣੀ ਸੁਣਨ ਲੱਗ ਪਏ, ਫਿਰ ਇਹ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜ ਜਾਂਦਾ ਹੈ। ਹੁਣ ਇਹਨੂੰ ਜੁੜਨ ਕਿਹੜੀ ਚੀਜ਼ ਨਹੀਂ ਦਿੰਦੀ? ਮਨ ਨੂੰ ਬਾਣੀ ਦੇ ਨਾਲ, ਗੁਰੂ ਘਰ ਦੇ ਨਾਲ ਕਿਹੜੀ ਚੀਜ਼ ਹੈ ਜਿਹੜੀ ਜੁੜਨ ਨਹੀਂ ਦਿੰਦੀ? ਉਹ ਹੈ ਸਾਡੀ ਹਉਮੈ, ਸਾਡਾ ਹੰਕਾਰ। ਇਹ ਸਾਨੂੰ ਜੁੜਨ ਨਹੀਂ ਦਿੰਦਾ। ਬਾਣੀ ਦੇ ਵਿੱਚ ਵੀ ਗੁਰੂ ਸਾਹਿਬ ਨੇ ਉਸ ਜੋ ਸਾਧੂ ਮੰਡਲੀ ਆਈ ਸੀ, ਸ਼ਬਦ ਦੁਆਰਾ ਉਹਨਾਂ ਨੂੰ ਵੀ ਇਹ ਹੀ ਉਪਦੇਸ਼ ਦੇਣਾ ਕੀਤਾ ਸੀ ਕਿ ਸਾਧੋ ਮਨ ਕਾ ਮਾਨ ਤਿਆਗੋ। ਐ ਸੰਤੋ, ਮਨ ਦਾ ਜਿਹੜਾ ਹੰਕਾਰ ਹੈ ਇਹਨੂੰ ਦੂਰ ਕਰ ਦਿਓ।
ਜਿੰਨਾ ਚਿਰ ਇਹ ਦੂਰ ਨਹੀਂ ਹੋਵੇਗਾ, ਓਨਾ ਚਿਰ ਮਨ ਨੂੰ ਟਿਕਾ ਨਹੀਂ ਆ ਸਕਦਾ, ਪ੍ਰਭੂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਬਾਣੀ ਦੇ ਬਚਨ ਨੇ ਨਾ, ਪੜ੍ਹਦੇ ਹਾਂ ਅਸੀਂ ਬਾਣੀ ਦੇ ਵਿੱਚ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਥਾਇ। ਹਉਮੈ ਤੇ ਨਾਮ ਇਹ ਇਕੱਠੇ ਹਿਰਦੇ ਦੇ ਵਿੱਚ ਨਿਵਾਸ ਨਹੀਂ ਕਰ ਸਕਦੇ। ਅਸੀਂ ਇਹ ਗੱਲ ਕਹੀ ਜਾਈਏ ਕਿ ਨਾਮ ਵੀ ਸਾਡੇ ਅੰਦਰ ਹੋਵੇ ਤੇ ਹੰਕਾਰ ਹਉਮੈ ਵੀ ਹੋਵੇ, ਇਹ ਨਹੀਂ ਹੋ ਸਕਦਾ। ਦੋਹਾਂ ਵਿੱਚੋਂ ਇੱਕ ਹੀ ਚੀਜ਼ ਨਿਵਾਸ ਕਰ ਸਕਦੀ ਹੈ, ਜਾਂ ਤਾਂ ਹੰਕਾਰ ਕਰੇਗਾ ਜਾਂ ਨਾਮ ਕਰੇਗਾ। ਜੇ ਨਾਮ ਆ ਗਿਆ ਤੇ ਹੰਕਾਰ ਨੂੰ ਜਾਣਾ ਪੈਣਾ, ਤੇ ਜੇ ਨਜ਼ਰ ਹੰਕਾਰ ਹੈ ਓਨਾ ਚਿਰ ਨਾਮ ਨਹੀਂ ਆ ਸਕਦਾ। ਹੰਕਾਰ ਛੱਡਣਾ ਜ਼ਰੂਰੀ ਹੈ। ਅਸੀਂ ਪੜ੍ਹਦੇ ਹਾਂ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਸ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸਿਰ ਦਾ ਭਾਵ ਕੀ ਹੈ? ਸਾਡੇ ਵਿਚਾਰ ਜਿਹੜੇ ਸਾਡੇ ਆਪਣੇ ਨੇ, ਉਹਨਾਂ ਨੂੰ ਗੁਰੂ ਦੇ ਅੱਗੇ ਸਮਰਪਣ ਕਰਨਾ ਹੈ। ਗੁਰੂ ਦੀ ਮੱਤ ਲੈ ਕੇ ਚੱਲਣਾ ਹੈ, ਆਪਣੀ ਮੱਤ ਨਹੀਂ। ਜੇ ਅਸੀਂ ਆਪਣੀ ਮੱਤ ਦੇ ਨਾਲ ਚੱਲਦੇ ਹਾਂ ਤਾਂ ਬਾਣੀ ਇਹ ਗੱਲ ਕਹਿੰਦੀ ਹੈ ਕਿ ਮਨਮੁਖ ਹੈ, ਆਪਣੇ ਮਨ ਦੇ ਮਗਰ ਲੱਗ ਰਿਹਾ ਹੈ। ਪਰ ਜੇ ਗੁਰੂ ਦੇ ਦੱਸੇ ਹੋਏ ਉਪਦੇਸ਼ ਦੁਆਰਾ ਆਪਣਾ ਜੀਵਨ ਢਾਲ ਲੈਂਦੇ ਹਾਂ ਤੇ ਫਿਰ ਬਾਣੀ ਕਹਿੰਦੀ ਹੈ ਗੁਰਮੁਖ ਹੈ। ਗੁਰੂ ਦੀ ਗੱਲ ਵੱਲ ਧਿਆਨ ਹੈ, ਜੋ ਗੁਰੂ ਕਹਿ ਰਿਹਾ ਹੈ। ਸੰਸਾਰ ਦੇ ਵਿੱਚ ਜੋ ਕੁਝ ਵੀ ਹੈ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਆਪ ਹੀ ਕਰ ਰਿਹਾ ਹੈ। ਉਹਦੇ ਹੁਕਮ ਤੋਂ ਬਿਨਾਂ ਪਿਆਰਿਓ ਪੱਤਾ ਵੀ ਨਹੀਂ ਹਿੱਲ ਸਕਦਾ। ਤੇ ਜਿੱਥੇ ਇੰਨਾ ਉਹਦਾ ਹੁਕਮ ਹੈ ਤੇ ਫਿਰ ਐ ਜੀਵ ਤੂੰ ਕਾਹਦਾ ਮਾਣ ਕਰ ਰਿਹਾ ਹੈ? ਤੇਰੇ ਪੱਲੇ ਕੀ ਹੈ? ਕਿਉਂਕਿ ਦੋਵੇਂ ਚੀਜ਼ਾਂ ਤਾਂ ਹੁਕਮ ਦੇ ਅਧੀਨ ਨੇ। ਜੰਮਣਾ ਮਰਨਾ ਹੁਕਮ ਹੈ, ਤੇ ਜੇ ਜੰਮਿਆ ਵੀ ਤੂੰ ਉਹਦੇ ਹੁਕਮ ਦੇ ਨਾਲ ਹੈ, ਮਰਨਾ ਵੀ ਤੂੰ ਉਹਦੇ ਹੁਕਮ ਦੇ ਨਾਲ ਹੀ ਹੈ, ਤੇ ਜਿਹੜਾ ਵਿਚਕਾਰ ਤੇਰਾ ਆਪਣਾ ਜੀਵਨ ਹੈ, ਜਿਹਨੂੰ ਤੂੰ ਕਹਿ ਰਿਹਾ ਮੇਰਾ ਹੈ, ਇਹ ਤੇਰਾ ਕਿਵੇਂ ਹੋ ਸਕਦਾ? ਕਿਉਂਕਿ ਦੋਵੇਂ ਹਿੱਸੇ ਤਾਂ, ਦੋਵੇਂ ਸਿਰੇ ਤਾਂ ਉਹਦੇ ਹੱਥ ਵਿੱਚ ਹਨ। ਜਨਮ ਉਹਦੇ ਹੱਥ ਵਿੱਚ ਹੈ, ਮੌਤ ਉਹਦੇ ਹੱਥ ਵਿੱਚ ਹੈ, ਤੇ ਜਿਹੜਾ ਵਿਚਕਾਰ ਦਾ ਜੀਵਨ ਹੈ ਪਿਆਰਿਆ, ਇਹ ਵੀ ਤੇਰੇ ਆਪਣੇ ਹੱਥ ਵਿੱਚ ਨਹੀਂ, ਇਹ ਵੀ ਉਹਦੇ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵਿੱਚ ਹੀ ਹੈ। ਬਸ ਇੱਕ ਤੇਰੇ ਮਨ ਦਾ ਹੰਕਾਰ ਹੈ, ਮਨ ਦੇ ਵਿੱਚ ਹਉਮੈ ਹੈ, ਜਿਹਨੂੰ ਤੂੰ ਇਹ ਸਮਝ ਰਿਹਾ ਹੈ ਕਿ ਮੈਂ ਕਰ ਰਿਹਾ ਹਾਂ, ਇਹ ਮੈਂ ਹੀ ਤੈਨੂੰ ਲਈ ਫਿਰ ਰਹੀ ਹੈ। ਵਾਸਤਵ ਦੇ ਵਿੱਚ ਜਦੋਂ ਤੂੰ ਦੇਖੇਗਾ, ਜਦੋਂ ਤੂੰ ਬਾਣੀ ਨੂੰ ਧਿਆਨ ਨਾਲ ਪੜ੍ਹੇਗਾ, ਬਾਣੀ ਇਹ ਗੱਲ ਕਹਿ ਰਹੀ ਹੈ ਕਿ ਦ੍ਰਿਸ਼ਟਮਾਨ ਹੈ ਸਗਲ ਮਥੇਨਾ। ਜੋ ਕੁਝ ਤੇਰੀ ਨਜ਼ਰ ਦੇ ਵਿੱਚ ਆ ਰਿਹਾ ਹੈ ਸਭ ਕੁਝ ਬਿਨਸ ਜਾਣ ਵਾਲਾ ਹੈ, ਸਭ ਝੂਠ ਹੈ, ਮਿਥਿਆ ਹੈ। ਤੇ ਜੇ ਸਾਰਾ ਕੁਝ ਹੀ ਮਿਥਿਆ ਹੈ ਤਾਂ ਤੇਰਾ ਜੀਵਨ ਕਿੱਦਾਂ ਸਹੀ ਹੋ ਸਕਦਾ ਹੈ? ਤੂੰ ਇਹਨੂੰ ਸੱਚ ਮੰਨੀ ਬੈਠਾ, ਇਹ ਵੀ ਝੂਠ ਹੀ ਹੈ। ਇਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਬਣਾਈ ਹੋਈ ਇੱਕ ਰਚਨਾ ਹੈ, ਜਿਹਦੇ ਵਿੱਚ ਜੀਵ ਆ ਰਿਹਾ ਹੈ, ਜਾ ਰਿਹਾ ਹੈ। ਸੋ ਗੁਰਦੇਵ ਕਹਿ ਰਹੇ ਹਨ ਕਿ ਸਾਧੋ ਮਨ ਕਾ ਮਾਨ ਤਿਆਗੋ। ਜਿੰਨਾ ਚਿਰ ਤੁਹਾਡੇ ਅੰਦਰ ਹੰਕਾਰ ਹੈ, ਓਨਾ ਚਿਰ ਉਹਦੀ ਪ੍ਰਾਪਤੀ ਨਹੀਂ ਹੋ ਸਕਦੀ। ਕਾਮ ਕ੍ਰੋਧ ਸੰਗਤ ਦੁਰਜਨ ਕੀ, ਦੁਰਜਨ ਹੈ ਖੋਟੇ ਪੁਰਸ਼। ਜਿੰਨਾ ਚਿਰ ਤੂੰ ਵਿਕਾਰਾਂ ਦੀ ਸੰਗਤ ਦੇ ਕਰੇਗਾ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਜਿੰਨਾ ਚਿਰ ਤੂੰ ਇਹਦੇ ਵਿੱਚ ਰਹੇਗਾ ਪਿਆਰਿਆ, ਇਹ ਖੋਟੇ ਪੁਰਸ਼ਾਂ ਦੀ ਸੰਗਤ ਹੈ, ਇਹ ਭਲੇ ਪੁਰਸ਼ਾਂ ਦੀ ਸੰਗਤ ਨਹੀਂ। ਤੇ ਹੁਣ ਖੋਟੇ ਪੁਰਸ਼ਾਂ ਦੇ ਕੋਲੋਂ ਸੰਗਤ ਕਰਨ ਦੇ ਨਾਲ ਕੁਝ ਲਾਭ ਤਾਂ ਪ੍ਰਾਪਤ ਹੋਣਾ ਨਹੀਂ। ਜੇ ਚਾਰ ਖੋਟੇ ਪੁਰਸ਼ ਬੈਠੇ ਹਨ, ਉਹਨਾਂ ਨੇ ਮਾੜੀ ਰਾਏ ਦੇਣੀ ਹੈ, ਗਲਤ ਰਾਏ ਦੇਣਗੇ, ਕੋਈ ਚੰਗੀ ਰਾਏ ਤਾਂ ਦੇਣੀ ਨਹੀਂ ਕਿਸੇ ਨੇ। ਇਸ ਕਰਕੇ ਤੈਨੂੰ ਜੀਵਨ ਮਿਲਿਆ ਹੈ, ਸੱਤ ਪੁਰਸ਼ਾਂ ਦੀ ਸੰਗਤ ਕਰ, ਜਿਹੜੇ ਨਾਮ ਨਾਲ ਜੁੜੇ ਨੇ, ਬਾਣੀ ਨਾਲ ਜੁੜੇ ਨੇ, ਉਹਨਾਂ ਦੀ ਸੰਗਤ ਕਰ। ਉਹਨਾਂ ਦੀ ਸੰਗਤ ਕਰਨ ਦੇ ਨਾਲ ਤੇਰਾ ਜਿਹੜਾ ਇਹ ਜੀਵਨ ਹੈ ਇਹ ਸਫਲਾ ਹੋ ਸਕੇ, ਤੂੰ ਜੰਮਣ ਮਰਨ ਦੇ ਚੱਕਰ ਤੋਂ ਬਚ ਸਕੇ। ਤੂੰ ਆਇਆ ਹੀ ਇੱਥੇ ਲੈ, ਸੰਸਾਰ ਤੇ ਕੀ ਲੈਣਾ ਹੈ? ਬਾਣੀ ਇਹ ਗੱਲ ਲਿਖਦੀ ਹੈ ਕਿ ਪ੍ਰਾਣੀ ਤੂੰ ਆਇਓ ਲਾਹਾ ਲੈਣ।
ਹੁਣ ਲਾਹਾ ਕਿਹੜੀ ਚੀਜ਼ ਦਾ ਲੈਣਾ? ਮਾਇਆ ਇਕੱਠੀ ਕਰਨ ਦਾ ਲਾਹਾ ਥੋੜ੍ਹਾ ਲੈਣਾ। ਲਾਹਾ ਤਾਂ ਉਸ ਚੀਜ਼ ਦਾ ਹੈ ਜਿਹੜੀ ਨਾਲ ਹੈ, ਸਾਡੇ ਕੋਲੇ ਰਹਿਣੀ ਹੈ, ਉਹਦਾ ਹੁੰਦਾ ਲਾਹਾ। ਹੁਣ ਮਾਇਆ ਤਾਂ ਸਾਡੇ ਕੋਲ ਨਹੀਂ ਰਹਿਣੀ, ਮਾਇਆ ਤਾਂ ਸੰਸਾਰ ਦੀ ਹੈ, ਧਨ ਪਦਾਰਥ ਸੰਸਾਰ ਦੇ ਨੇ, ਇਹ ਤਾਂ ਜਾਣ ਲੱਗੇ ਇੱਥੇ ਹੀ ਰਹਿ ਜਾਣੇ ਨੇ। ਗੁਰਦੇਵ ਕਹਿੰਦੇ ਨੇ, ਪ੍ਰਾਣੀ ਤੂੰ ਆਇਓ ਲਾਹਾ ਲੈਣ, ਲਾਹਾ ਲੈਣਾ ਨਾਮ ਦਾ। ਲੱਗਾ ਕਿਤ ਕੁਫਕੜੇ ਸਭ ਮੁੱਕਦੀ ਚੱਲੀ ਰੈਣ। ਕਿਹੜੇ ਧੰਦਿਆਂ ਦੇ ਵਿੱਚ ਪੈ ਗਿਆ ਤੂੰ? ਉਹਦੇ ਨਾਮ ਨੂੰ ਛੱਡ ਕੇ ਕਿੱਧਰ ਤੁਰਿਆ ਜਾ ਰਿਹਾ ਹੈ? ਜਿਹੜੀ ਰੈਣ ਦਾ ਭਾਵ ਹੈ ਉਮਰਾਂ, ਜਿਹੜੇ ਤੂੰ ਸਵਾਸ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੋਂ ਲੈ ਕੇ ਆ ਰਿਹਾ ਪਿਆਰਿਆ, ਉਹ ਬੀਤ ਰਹੇ ਨੇ, ਉਹ ਜਾ ਰਹੇ ਨੇ, ਘਟ ਰਹੇ ਨੇ। ਉਹ ਘੜੇ ਦਾ ਘੜਾ ਪਾਣੀ ਨਾ ਭਰ ਦਈਏ, ਵਿੱਚ ਸੁਰਾਖ ਕਰ ਦਈਏ, ਸਹਿਜੇ ਸਹਿਜੇ ਉਸ ਸੁਰਾਖ ਰਾਹੀਂ ਪਾਣੀ ਖਤਮ ਹੋ ਜਾਏਗਾ, ਘੜਾ ਖਤਮ ਖਾਲੀ ਹੋ ਜਾਏਗਾ। ਇਸੇ ਤਰ੍ਹਾਂ ਹੀ ਸਾਡਾ ਜੀਵਨ ਹੈ। ਸਵਾਸ ਸਾਡੇ ਕੋਲੇ ਹਨ, ਘੜਾ ਸਾਡਾ ਭਰਿਆ ਹੋਇਆ ਹੈ, ਪਰ ਵਿਕਾਰਾਂ ਦੇ ਰਾਹੀਂ ਇਹ ਘੜਾ ਖਾਲੀ ਹੋ ਰਿਹਾ ਹੈ। ਇਹਨਾਂ ਸਵਾਸਾਂ ਦੇ ਨਾਲ ਨਾਮ ਜਪ, ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਂ ਤੇ ਐ ਨਿਸਪਾਗੋ। ਦਿਨ ਰਾਤ ਇਸ ਤੋਂ ਦੂਰ ਰਹਿ ਪਿਆਰਿਆ। ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਨੇੜੇ ਨਾ ਆਉਣ ਦੇ, ਨਾਮ ਦੇ ਨਾਲ ਜੁੜ ਜਾ, ਤਾਂ ਕਿ ਤੂੰ ਸੰਸਾਰ ਤੇ ਜੋ ਚੀਜ਼ ਲੈਣ ਆਇਆ ਹੈ ਉਹਨੂੰ ਪ੍ਰਾਪਤ ਕਰ ਸਕੇ। ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਸਾਹਿਬ ਮਨੁੱਖਤਾ ਨੂੰ ਇਸ ਤਰ੍ਹਾਂ ਉਪਦੇਸ਼ ਕਰ ਰਹੇ ਹਨ ਭਾਈ।
ਗੌੜੀ ਮਹੱਲਾ ਨੌਵਾਂ।
ਗੌੜੀ ਰਾਗ ਦੇ ਵਿੱਚ ਨਾਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ।
ਸਾਧੋ ਰਚਨਾ ਰਾਮ ਬਨਾਈ।
ਐ ਸੰਤੋ, ਐ ਰੱਬ ਦੇ ਪਿਆਰਿਓ, ਇਹ ਜਿਹੜੀ ਰਚਨਾ ਹੈ ਖੰਡਾਂ ਬ੍ਰਹਮੰਡਾਂ ਨੂੰ ਰਚਣ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਉਹ ਰਾਮ, ਉਹ ਆਪ ਹੈ ਜਿਹਨੇ ਸਾਰੀ ਤਮਾਮ ਸ੍ਰਿਸ਼ਟੀ ਬਣਾਈ ਹੈ ਤੇ ਉਹ ਜਰਰੇ ਜਰਰੇ ਦੇ ਵਿੱਚ ਰਮਿਆ ਹੋਇਆ ਹੈ।
ਇਕ ਬਿਨਸੈ ਇਕ ਅਸਥਿਰ ਮਾਨੈ, ਅਚਰਜ ਲਖਿਓ ਨਾ ਜਾਈ।
ਇਹ ਜਿਹੜਾ ਸੰਸਾਰ ਬਣਿਆ ਪਿਆਰਿਆ, ਇਹਨੂੰ ਧਿਆਨ ਨਾਲ ਤੱਕ। ਇਸ ਸੰਸਾਰ ਦੇ ਵਿੱਚ ਇੱਕ ਬਿਨਸ ਦਾ ਭਾਵ ਇੱਕ ਮਰ ਜਾਂਦਾ ਹੈ।
ਸੰਸਾਰ ਤੋਂ ਕੋਈ ਜਦੋਂ ਚਲਿਆ ਜਾਂਦਾ ਹੈ ਤੇ ਅਸੀਂ ਕੀ ਕਰਦੇ ਹਾਂ? ਸ਼ਰੀਕਾ ਕਬੀਲਾ, ਰਿਸ਼ਤੇਦਾਰ, ਭੈਣ ਭਾਈ ਸਭ ਇਕੱਠੇ ਹੁੰਦੇ ਨੇ। ਫਿਰ ਜੋ ਰਸਮਾਂ ਹੈ ਇਸ ਸੰਸਾਰ ਦੇ ਰੀਤੀ ਰਿਵਾਜ ਉਹ ਕੀਤੇ ਜਾਂਦੇ ਨੇ। ਫਿਰ ਆਪਣੇ ਆਪਣੇ ਧਰਮ ਦੇ ਮੁਤਾਬਕ ਕੋਈ ਦੱਬ ਦਿੰਦਾ ਹੈ, ਕੋਈ ਸਾੜ ਦਿੰਦਾ ਹੈ, ਕੋਈ ਪਾਣੀ ਵਿੱਚ ਸੁੱਟ ਦਿੰਦਾ ਹੈ। ਗੁਰਦੇਵ ਕਹਿ ਰਹੇ ਹਨ ਕਿ ਧਿਆਨ ਨਾਲ ਦੇਖੋ, ਇੱਥੇ ਇੱਕ ਮਰ ਰਿਹਾ ਹੈ ਸੰਸਾਰ ਦੇ ਉੱਤੇ ਅਤੇ ਇੱਕ ਉਹ ਪੁਰਸ਼ ਨੇ ਜਿਹੜੇ ਉਸ ਮਰੇ ਹੋਏ ਵਿਅਕਤੀ ਨੂੰ ਆਪਣੇ ਹੱਥੀਂ ਸਾੜਦੇ ਨੇ ਜਾਂ ਦੱਬ ਦਿੰਦੇ ਨੇ, ਪਰ ਉਹ ਆਪਣੇ ਆਪ ਨੂੰ ਸਾੜਨ ਵਾਲਾ ਜਾਂ ਦੱਬਣ ਵਾਲਾ ਆਪਣੇ ਆਪ ਨੂੰ ਅਸਥਿਰ ਭਾਵ ਅਚਲ ਮੰਨਦਾ ਹੈ। ਜਦੋਂ ਸਾੜਦਾ ਹੈ ਜਾਂ ਦੱਬਦਾ ਹੈ, ਮਨ 'ਚ ਥੋੜ੍ਹੀ ਆਉਂਦੀ ਹੈ ਕਿ ਮੈਂ ਵੀ ਇੱਥੇ ਹੀ ਆਉਣਾ ਹੈ। ਨਹੀਂ, ਆਪਣੇ ਆਪ ਨੂੰ ਇਹ ਸੋਚ ਰਿਹਾ ਹੈ ਕਿ ਮੈਂ ਤਾਂ ਸੰਸਾਰ 'ਤੇ ਹੀ ਰਹਿਣਾ ਹੈ, ਮੈਂ ਤਾਂ ਜਾਣਾ ਹੀ ਨਹੀਂ ਇੱਥੋਂ। ਗੁਰਦੇਵ ਕਹਿੰਦੇ ਕਿ ਇਹ ਗੱਲ ਅਚਰਜ ਹੈ ਤੇ ਇਸ ਭੇਦ ਨੂੰ ਜਾਣਿਆ ਨਹੀਂ ਜਾ ਸਕਦਾ। ਇਸ ਭੇਦ ਨੂੰ ਉਹ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਆਪ ਹੀ ਜਾਣਦਾ ਹੈ। ਰਹਾਉ ਦਾ ਵਿਸ਼ਰਾਮ ਦੇ ਕੇ ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਕਾਮ ਕ੍ਰੋਧ ਮੋਹ ਬਸ ਪ੍ਰਾਨੀ, ਹਰ ਮੂਰਤ ਬਿਸਰਾਈ।
ਇਹ ਮਨੁੱਖ ਨੇ, ਇਸ ਜੀਵ ਨੇ ਇਸ ਸੰਸਾਰ ਤੇ ਆ ਕੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹਨਾਂ ਵਿਕਾਰਾਂ ਦੇ ਵਿੱਚ ਪੈ ਕੇ ਵਿਕਾਰਾਂ ਨੇ ਇਹਨੂੰ ਜਕੜ ਲਿਆ ਤੇ ਇਹ ਪ੍ਰਾਣੀ, ਇਹ ਮਨੁੱਖ ਉਸ ਹਰੀ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ, ਉਹਦੇ ਸਰੂਪ ਨੂੰ ਇਹਨੇ ਭੁਲਾ ਦਿੱਤਾ। ਬਾਣੀ ਦੇ ਬਚਨ ਨਾ, ਬਾਣੀ ਪੜ੍ਹਦੇ ਹਾਂ, ਵਿੱਚੋਂ ਗਰਭ ਨਿਕਲ ਆਇਆ, ਲਾਗਤ ਪਵਨ ਖਸਮ ਵਿਸਰਾਇਆ। ਜਦੋਂ ਸੰਸਾਰ ਦੀ ਹਵਾ ਲੱਗ ਗਈ ਪਿਆਰਿਆ, ਉਹ ਖਸਮ ਭੁੱਲ ਗਿਆ, ਇਹਨਾਂ ਹੱਥਾਂ ਦੇ ਵਿੱਚ ਆ ਗਿਆ। ਕਦੇ ਮਾਂ ਨੇ ਚੱਕ ਲਿਆ, ਕਦੇ ਹੋਰ ਭੂਆ, ਭੈਣਾਂ, ਭਰਾਵਾਂ ਨੇ ਚੱਕ ਲਿਆ, ਉਹਨਾਂ ਦੇ ਹੱਥਾਂ ਵਿੱਚ ਖੇਡਦਾ ਰਿਹਾ। ਬਸ ਮੋਹ ਦੇ ਵਿੱਚ ਗਰਸਿਆ ਗਿਆ। ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਇਸਨੇ ਭੁਲਾ ਦਿੱਤਾ।
ਝੂਠਾ ਤਨ ਸਾਚਾ ਕਰ ਮਾਨਿਓ, ਜਿਉ ਸੁਪਨਾ ਰਹਿ ਨਾਈ।
ਹੁਣ ਰਾਤ ਨੂੰ ਸੁੱਤੇ ਹਾਂ, ਸੁੱਤਿਆਂ ਹੋਇਆਂ ਨੂੰ ਕੋਈ ਸੁਪਨਾ ਆ ਗਿਆ, ਪਰ ਜਦੋਂ ਅੱਖ ਖੁੱਲ੍ਹਦੀ ਹੈ ਉਦੋਂ ਕੁਝ ਵੀ ਕੋਲੇ ਨਹੀਂ ਹੁੰਦਾ। ਸੁਪਨੇ ਦੇ ਵਿੱਚ ਭਿਖਾਰੀ ਰਾਜਾ ਬਣ ਜਾਵੇ, ਪਰ ਜਦੋਂ ਜਾਗ ਖੁੱਲੇਗੀ ਉਦੋਂ ਤਾਂ ਭਿਖਾਰੀ ਹੀ ਹੈ। ਰਾਜਾ ਸੁਪਨੇ ਦੇ ਵਿੱਚ ਭਿਖਾਰੀ ਬਣ ਜਾਵੇ, ਪਰ ਜਦੋਂ ਜਾਗ ਖੁੱਲੇਗੀ ਵਾਸਤਵ ਦੇ ਵਿੱਚ ਤਾਂ ਰਾਜਾ ਹੀ ਹੈ। ਇਸੇ ਤਰ੍ਹਾਂ ਪਿਆਰਿਆ, ਜਿਹੜਾ ਸੁਪਨਾ ਰਾਤ ਨੂੰ ਆਉਂਦਾ ਹੈ, ਜਿਵੇਂ ਇਹ ਝੂਠਾ ਹੈ ਤਿਵੇਂ ਹੀ ਇਹ ਸਰੀਰ ਜਿਹੜਾ ਹੈ ਇਹ ਵੀ ਝੂਠਾ ਹੀ ਹੈ। ਇਹਨੇ ਵੀ ਇੱਕ ਦਿਨ ਸਾਥ ਛੱਡ ਜਾਣਾ ਹੈ। ਪਰ ਤੂੰ ਐ ਜੀਵ ਇਹਨੂੰ ਸੱਚ ਕਰਕੇ ਮੰਨੀ ਬੈਠਾ ਹੈ।
ਜੋ ਦੀਸੈ ਸੋ ਸਗਲ ਬਿਨਾਸੈ, ਜੋ ਬਾਦਰ ਕੀ ਛਾਈ।
ਜੋ ਕੁਝ ਵੀ ਦਿਸ ਰਿਹਾ ਹੈ ਪਿਆਰਿਆ, ਇਹ ਸਭ ਝੂਠ ਹੈ। ਇਹ ਤਾਂ ਬੱਦਲਾਂ ਦੀ ਛਾਂ ਵਾਂਗੂ ਹੈ। ਜਿਵੇਂ ਉੱਡਦਾ ਉੱਡਦਾ ਬੱਦਲ ਕਦੇ ਸੂਰਜ ਦੇ ਸਾਹਮਣੇ ਆ ਗਿਆ ਤੇ ਥੱਲੇ ਧਰਤੀ ਤੇ ਛਾਂ ਹੋ ਗਈ, ਪਰ ਜਦੋਂ ਬਾਦਲ ਪਾਸੇ ਹਟ ਗਿਆ ਉਹੀ ਧੁੱਪ ਫੇਰ ਆ ਗਈ। ਇਹ ਜੋ ਕੁਝ ਦਿਸ ਰਿਹਾ ਹੈ ਪਿਆਰਿਆ, ਸਭ ਕੁਝ ਬੱਦਲਾਂ ਦੀ ਛਾਂ ਵਾਂਗ ਹੈ, ਸਭ ਕੁਝ ਨਾਸ ਹੋ ਜਾਣ ਵਾਲਾ ਹੈ। ਹਰ ਇੱਕ ਦੀ ਆਪਣੀ ਆਪਣੀ ਉਮਰ ਹੈ। ਜੋ ਕੁਝ ਵੀ ਤੂੰ ਦੇਖ ਰਿਹਾ ਆਪਣੀਆਂ ਅੱਖਾਂ ਦੇ ਨਾਲ, ਸਭ ਬਿਨਸ ਜਾਣ ਵਾਲਾ ਹੈ, ਸਭ ਝੂਠ ਹੈ। ਇਹ ਧਰਤੀ, ਆਕਾਸ਼, ਚੰਦਰਮਾ, ਸੂਰਜ, ਤਾਰੇ, ਜੋ ਕੁਝ ਵੀ ਤੈਨੂੰ ਨਜ਼ਰ ਆ ਰਿਹਾ ਹੈ, ਸਭ ਬਿਨਸਣ ਵਾਲਾ ਹੈ, ਕਿਉਂਕਿ ਕਿਸੇ ਨੇ ਬਣਾਇਆ ਹੈ। ਜਿਹਨੇ ਬਣਾਇਆ ਹੈ ਉਹ ਖਤਮ ਵੀ ਕਰ ਸਕਦਾ, ਉਹ ਢਾਹ ਵੀ ਸਕਦਾ ਹੈ। ਇਹ ਸਭ ਕੁਝ ਝੂਠ ਹੈ।
ਜਨ ਨਾਨਕ ਜਗ ਜਾਣਿਓ ਮਿਥਿਆ, ਰਹਿਓ RAM ਸਰਨਾਈ।
ਐ ਪਿਆਰਿਓ, ਜਿਹੜਾ ਗੁਰੂ ਦੇ ਲੜ ਲੱਗ ਗਿਆ, ਜਿਹਨੇ ਗੁਰੂ ਦਾ ਬਚਨ ਮੰਨ ਲਿਆ, ਜਦੋਂ ਮਨੁੱਖ ਇਸ ਸੰਸਾਰ ਤੇ ਆ ਕੇ ਇਸ ਗੱਲ ਨੂੰ ਜਾਣ ਗਿਆ ਕਿ ਸਭ ਕੁਝ ਝੂਠ ਹੈ, ਇਸ ਨੂੰ ਅਕਾਲ ਪੁਰਖ ਵਾਹਿਗੁਰੂ ਨੇ, ਅਕਾਲ ਪੁਰਖ ਪਰਮਾਤਮਾ ਨੇ, ਉਹਨੇ ਸ੍ਰਿਸ਼ਟੀ ਸਾਜੀ ਹੈ, ਇੱਕ ਖੇਲ ਹੈ ਉਹਦਾ। ਬਾਣੀ ਦੇ ਬਚਨ ਨਾ ਪੜ੍ਹਦੇ, ਆਵਣ ਜਾਣ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਖੇਡ ਰਚੀ ਹੈ ਉਸਨੇ, ਖੇਡਣ ਵਾਲਾ ਉਹ ਆਪ ਹੈ। ਜਿਹੜਾ ਵਿਅਕਤੀ ਇਸ ਭੇਦ ਨੂੰ ਜਾਣ ਗਿਆ, ਜਿਹਨੇ ਇਸ ਭੇਦ ਨੂੰ ਸਮਝ ਲਿਆ, ਉਹ ਸਮਝ ਲਓ ਰਾਮ ਦੀ, ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਸ਼ਰਨ ਦੇ ਵਿੱਚ ਚਲਿਆ ਗਿਆ, ਜਿਹਨੇ ਸੱਚ ਕਰਕੇ ਜਾਣ ਲਿਆ।
ਜਿਹਨੇ ਜਾਣ ਲਿਆ ਸਭ ਝੂਠ ਹੈ, ਮਿਥਿਆ ਹੈ, ਉਹ ਫਿਰ ਉਸ ਪਰਮਾਤਮਾ ਦੀ, ਉਸ ਰਾਮ ਦੀ, ਉਸ ਪ੍ਰਭੂ ਦੀ ਸ਼ਰਨ ਵਿੱਚ ਚਲਿਆ ਜਾਂਦਾ ਹੈ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਹੈ ਜੋ ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਹੋ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਜੋ ਦੀਸੈ ਸੋ ਸਗਲ ਬਿਨਾਸੈ, ਜੋ ਬਾਦਰ ਕੀ ਛਾਈ। ਜਨ ਨਾਨਕ ਜਗ ਜਾਣਿਓ ਮਿਥਿਆ, ਰਹਿਓ RAM ਸਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।